ਸਰਜੋਤ ਸਿੰਘ ਜੀ ਬੈਂਸ ਸਾਹਿਬ ਜੀਪੀਜੀ ਮੀਤ હેર ਜੀ ਸਾਕਲਵੰਸੀ ਜੀ ਐਮਐਲਏ ਸਾਹਿਬ ਮੋਹਾਲੀ ਤੋਂ ਡਾਕਟਰ ਸਨੂ ਵਾਲੀ ਸਨੀ ਆਲੂ ਵਾਲੀਆ ਜੀ ਅਸੀਂ ਸਾਰੇ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੂੰ ਮਿਲਿਆ ਤੇ ਉਹਨਾਂ ਨੂੰ ਅਸੀਂ ਮੰਗ ਕੀਤੀ ਹੈ ਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਪਰਸੋਂ ਪਾਰਲੀਮੈਂਟ ਦੀ ਪਵਿੱਤਰ ਫਲੋਰ ਦੇ ਉੱਪਰ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਜੋ ਉਹਨਾਂ ਨੇ ਅਪਸ਼ਬਦ ਵਰਤੇ ਨੇ ਜੋ ਭद्दी ਸ਼ਬਦਾਵਲੀ ਜੋ અપਮਾਨਜਨਕ ਗੱਲ ਅੰਬੇਦਕਰ ਸਾਹਿਬ ਬਾਰੇ ਕਹੀ ਹੈ ਉਹਦੇ ਵਾਸਤੇ ਜਿਹਦੇ ਲਈ ਅੱਜ ਪੂਰੇ ਮੁਲਕ ਦੇ ਵਿੱਚ ਬਹੁਤ ਰੋष ਹੈ ਸਮੁੱਚੇ ਪੰਜਾਬ ਦੇ ਵਿੱਚ ਵੀ ਹਰ ਡਿਸਟ੍ਰਿਕਟ ਹੈੱਡਕ quarter ਦੇ ਉੱਪਰ ਆਮ ਲੋਕਾਂ ਨੇ ਆਮ ਆਦੀ ਪਾਰਟੀ ਦੇ ਵਲੰਟੀਅਰਸ ਨੇ ਲੀਡਰਸ ਨੇ ਅੱਜ ਵੱਡੇ ਪੱਧਰ ਤੇ ਪਸਪੂਚੇ ਪੰਜਾਬ ਦੇ ਵਿੱਚ ਵਿਰੋਧ ਚੱਲ ਰਿਹਾ ਹੈ ਤੇ ਬਹੁਤ ਭਾਵਨਾਵਾਂ ਨੂੰ ਠੇਸ ਹੈ ਜਿਹੜੀ ਸ਼੍ਰੀ ਅਮਿਤ ਸ਼ਾਹ ਦੇ ਇਸ ਹਲਕੇ ਘਟੀਆ ਦਰਜੇ ਦੇ અપਮਾਨਜਨਕ ਬਿਆਨ ਦੇ ਨਾਲ ਦੇਸ਼ ਦੇ ਕਰੋੜਾਂ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਬਾਬਾ ਸਾਹਿਬ ਅੰਬੇਦਕਰ ਉਹ ਮਹਾਨ ਸੰਸਥਾ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਚਾਹੇ ਪ੍ਰਧਾਨ ਮੰਤਰੀ ਸਾਹਿਬ ਚਾਹੇ ਹੋਮ ਮਿਨਿਸਟਰ ਚਾਹੇ ਕੋਈ ਮੁੱਖ ਮੰਤਰੀ ਮੰਤਰੀ ਤੇ ਚਾਹੇ ਗਵਰਨਰ ਸਾਹਿਬ ਉਹਨਾਂ ਦੇ ਲਿਖੇ ਹੋਏ ਸੰਵਿਧਾਨ ਦੀ ਵਜ੍ਹਾ ਕਰਕੇ ਹੀ ਅਸੀਂ ਲੋਕ ਅੱਜ ਇਨਾਂ ਸੰਵਿਧਾਨਿਕ ਅਹੁਦਿਆਂ ਦੇ ਉੱਪਰ ਵਿਰਾਜਮਾਨ ਆ ਤੇ ਉਹਨਾਂ ਬਾਰੇ ਡਾਕਟਰ ਅੰਬੇਦਕਰ ਜੀ ਬਾਰੇ ਸ਼੍ਰੀ ਉਮਿਤ ਸ਼ਾਹ ਵੱਲੋਂ ਇਹ ਜੀ ਭੱਦੀ ਸ਼ਬਦਾਵਲੀ ਵਰਤਣਾ ਬਹੁਤ ਨਿੰਦਣਯੋਗ ਹੈ ਤੇ ਅਸੀਂ ਮੰਗ ਕੀਤੀ ਹੈ ਕਿ ਗਵਰਨਰ ਸਾਹਿਬ ਸਾਡਾ ਮੈਮੋਰੈਂਡਮ ਪੰਜਾਬ ਦੇ 3 ਕਰੋੜ ਲੋਕਾਂ ਦੀ ਮੰਗ ਦੇਸ਼ ਦੇ ਰਾਸ਼ਟਰਪਤੀ ਜੀ ਤੱਕ ਪਹੁੰਚਾਉਣ ਤੇ ਉਹ ਹੁਕਮ ਕਰਨ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਿ ਇਹੋ ਜੀ ਹਲਕੀ ਘਟੀਆਂ ਗਿਰੀ ਹੋਈ ਸੋਚ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਦੇ ਪ੍ਰਤੀ ਦਬਲੇ ਕੁਝ ਲੋਕਾਂ ਦੇ ਪ੍ਰਤੀ ਜਿਹੜੇ ਕਿ ਅਭਿ ਅੰਗ ਨੇ ਸਮਾਜ ਦਾ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਹੈ ਤੇ ਸ਼੍ਰੀ ਅਮਿਤ ਸ਼ਾਹ ਨੂੰ ਦੇਸ਼ ਦੀ ਕੈਬਨਿਟ ਦੇ ਵਿੱਚੋਂ ਇਮੀਡੀਏਟਲੀ ਬਰਖਾਸਤ ਕਰਨ ਇਹ ਵੀ ਅਸੀਂ ਮੰਗ ਹੈ ਜਿਹੜੀ ਅੱਜ ਗਵਰਨਰ ਸਾਹਿਬ ਕੋਲ ਰੱਖ ਕੇ ਆਇਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਸਾਡੀ ਇਹ ਮੰਗ 3 ਕਰੋੜ ਪੰਜਾਬੀਆਂ ਦੀ ਇਹ ਮੰਗ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਤੱਕ ਪਹੁੰਚਾਉਣਗੇ ਸੋ ਮੈਂ ਉਮੀਦ ਕਰਦਾ ਕਿ ਇਸ ਮੰਗ ਦੇ ਉੱਪਰ ਬੜੀ ਜਲਦੀ ਹੀ ਬੂਰ ਪਏਗਾ ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਹਦਾ ਬਹੁਤ ਵੱਡੇ ਪੱਧਰ ਤੇ ਉਪਰ ਰੋਸ਼ ਹੈ ਇਸ ਤੋਂ ਇਲਾਵਾ ਅ ਇੱਕ ਜੋ ਪਿਛਲੇ ਲੰਬੇ ਸਮੇਂ ਤੋਂ ਅ ਪਿਛਲੇ 24 ਦਿਨਾਂ ਤੋਂ ਸਾਹ ਜਗਜੀਤ ਸਿੰਘ ਡੱਲੇਵਾਲ ਉਹ ਮਰਨ ਵਰਤੇ ਨੇ ਅੰਸ਼ਣਤੇ ਰਹੇ ਉਹਦੇ ਬਾਰੇ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਔਰ ਇਹ ਕਿਹਾ ਕਿ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰੋ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਬੇਨਤੀ ਕਰੋ ਕਿ ਉਹ ਜੋ ਲੰਬੇ ਸਮੇਂ ਤੋਂ ਡਾਇਲੌਗ ਪੰਜਾਬ ਦੇ ਕਿਸਾਨ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਟੁੱਟਿਆ ਪਿਆ ਉਸ ਡਾਇਲੌਗ ਨੂੰ ਮੁੜ ਕੇ ਦੁਬਾਰਾ ਸ਼ੁਰੂ ਕਰਨਾ ਤੇ ਜੋ ਅ ਜਾਇਜ਼ ਮੰਗਾਂ ਨੇ ਕਿਸ ਪੰਜਾਬ ਦੇ ਕਿਸਾਨਾਂ ਦੀਆਂ ਉਹਨਾਂ ਦੇ ਨਾਲ ਮਿਲ ਬੈਠ ਕੇ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਜਾਣ ਜਿਨ੍ਹਾਂ ਬਾਰੇ ਕੇਂਦਰ ਸਰਕਾਰ ਪਹਿਲਾਂ ਵੀ ਵਾਅਦਾ ਕਰ ਚੁੱਕੀ ਹੈ ਪਰ ਵਾਅਦਾ ਕਰਕੇ ਮੁੱਕਰ ਜਾਂਦੀ ਹੈ ਔਰ ਡੱਲੇਵਾਲ ਸਾਹਿਬ ਦੀ ਸਿਹਤ ਦਾ ਉਚੇਚੇ ਤੌਰ ਤੇ ਧਿਆਨ ਜਿਹੜਾ ਉਹ ਰੱਖਿਆ ਜਾਵੇ ਇਹ ਮੰਗਾਂ ਨੇ ਜਿਹੜੀਆਂ ਅਸੀਂ ਅੱਜ ਗਵਰਨਰ ਸਾਹਿਬ ਕੋਲ ਲੈ ਕੇ ਆਇਆ ਸੋ ਬਹੁਤ ਬਤਨ ਹੋ ਜੀ ਉਹ ਜੀ ਅਮਰਪੁਰ ਦਾ ਲੰਕਾ ਜਨਨ ਉਹਨਾਂ ਦਾ ਅਚਨ ਚੋਟ ਆ ਲੰਕਾ ਜਨਨ ਵੀ ਹੋਇਆ ਹੈ ਗੁਰੂਗ੍ਰਾਮ ਮੇਂ उनके बारे में आप तो देखिये बहुत दुर्भाग्यपूर्ण है जी एजेंट थे श्री ओम प्रकाश चटाला जी और आ, मैं समझता हूँ कि आ, उनके उनका किसी समय में आ, बड़ा कंट्रीब्यूशन उनका हरियाणा को रहा है उनके जाने से हरियाणा की राजनीति का एक बड़ा स्तंभ जो है वो गिरा है तो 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 देखिए हमने आज पंजाब के गवर्नर श्री गुलाब चंद कटारिया जी को ये विनती की है कि जो केंद्र सरकार की आ, के अड़ियल रवैये की वजह से जिद की वजह से जो उनका डायलॉग पंजाब के किसानों के साथ टूटा पड़ा है उसको वो रिवाइव करने के लिए कटारिया साहब गवर्नर साहब एफर्ट्स करें देश के प्रेसिडेंट ऑफ इंडिया को और देश के प्रधानमंत्री से वो गुजारिश करें कि जो ये डायलॉग खत्म हुआ पड़ा है टूटा पड़ा है ब्रिज बनके उसके बीच में काम करें ताकि जो मांगे जायज मांगे किसान भाइयों की वो मानी जा सके बहुत बहुत जी गवर्नर साहब दी गल करी त भाजपा वाले चुने हुए के نمائंदे नहीं स्टेट में देते गए ने लगता है कि इस मेमोरेंडम जिस से देख के आए हूं देखो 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 इस तरह के चाहे चुने हुए लगाए हुए भाजपा दे ने या केंद्र सरकार दे ने जेडी जेडी गवर्नर दी पोस्ट ਹੁੰਦੀ ਹੈ ਨਾ ਜੀ ਉਹ ਇੱਕ ਕਨਸਟੀਟਿਊਸ਼ਨਲ ਪੋਸਟ ਹੁੰਦੀ ਹੈ ਜਦੋਂ ਬੰਦਾ ਉੱਥੇ ਚੁਣਿਆ ਜਾਂਦਾ ਹੈ ਉੱਥੇ ਲੱਗ ਜਾਂਦਾ ਹੈ ਅਪਾਇੰਟ ਹੋ ਜਾਂਦਾ ਉਹ ਕਿਸੇ ਇੱਕ ਪਾਰਟੀ ਦਾ ਨਹੀਂ ਰਹਿੰਦਾ ਅਸੀਂ ਇਸ ਵਿਸ਼ਵਾਸ ਦੇ ਨਾਲ ਗਵਰਨਰ ਸਾਹਿਬ ਕੋਲ ਗਏ ਸੀਗੇ ਵੀ ਉਹ ਹੁਣ ਪਾਰਟੀ ਦੇ ਨਹੀਂ ਉਹ ਪੰਜਾਬ ਦੇ ਗਵਰਨਰ ਨੇ ਤੇ ਪੰਜਾਬ ਦੇ 3 ਕਰੋੜ ਲੋਕਾਂ ਦੀ ਮੰਗ ਉਹਨਾਂ ਕੋਲੇ ਲੈ ਕੇ ਜਾਣਾ ਆ ਆਮ ਆਦਮੀ ਪਾਰਟੀ ਦੇ ਤੌਰ ਦੇ ਉੱਪਰ ਇਹ ਸਾਡਾ ਫਰਜ਼ ਸੀਗਾ ਸਾਡੀ ਡਿਊਟੀ ਸੀਗੀ ਤੇ ਉਸੇ ਉਮੀਦਵਾਰ ਦੇ ਨਾਲ ਅਸੀਂ ਗਏ ਆ ਤੇ ਅਸੀਂ ਇਹ ਮੰਨ ਕੇ ਚੱਲਦੇ ਹਾਂ ਵਿਸ਼ਵਾਸ ਹੈ ਸਾਡਾ ਕਿ ਉਹ ਪੰਜਾਬ ਦੇ ਇਹਨਾਂ ਦੋਨੋਂ ਇਸ਼ੂਜ਼ ਨੂੰ ਲੋਕਾਂ ਦੇ ਸੈਂਟੀਮੈਂਟਸ ਨੂੰ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਤੱਕ ਪਹੁੰਚਾਉਣਗੇ ਸਾਹਿਬ ਤੁਸੀਂ ਮੰਗ ਕਰਕੇ ਆਇਓ ਕਿਸਾਨੀ ਦੇ ਮਸਲੇ ਤੇ ਬੱਲੇਵਾਲ ਸਾਹਿਬ ਦੇ ਮਸਲੇ ਤੇ ਸੈਂਟਰ ਸਰਕਾਰ ਦਾ ਇੱਕ ਵਾਰ ਫਿਰ ਤੋਂ ਜਿਹੜੇ ਤਿੰਨ ਕਾਨੂੰਨ ਰਿਫੀਲ ਕੀਤੇ ਗਏ ਸੀ ਤੁਸੀਂ ਤੋਂ ਆਵੇ ਨੇ ਉਹ ਜਿਹੜਾ ਕੰਮਾ ਤਿਆਰ ਕੀਤਾ ਉਹ ਜੋ ਮਰਜ਼ੀ ਕਰੀ ਜਾਣ ਜੀ ਕੇਂਦਰ ਸਰਕਾਰ ਦੀ ਤਾਂ ਨੀਅਤ ਦੇ ਵਿੱਚ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਖੋਟ ਹੈ ਪਰ ਅਸੀਂ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਅਸੀਂ ਤੁਹਾਨੂੰ ਅਸ਼ੋਰ ਕਰਦੇ ਹਾਂ ਕਿ ਉਹ ਜਿੰਨੀਆਂ ਮਰਜ਼ੀ ਹੀਲੇ ਮਸੀਲੇ ਵਰਤ ਲੈਣਾਂ ਤਿੰਨ ਕਾਲੇ ਕਾਨੂੰਨ ਜਿਹਦੇ ਨਾਲ ਕਿਸਾਨੀ ਦਾ 1% ਵੀ ਨੁਕਸਾਨ ਦਾ ਖਾਦਿਸ਼ਾ ਹੋਊਗਾ ਉਹ ਪੰਜਾਬ ਦੇ ਵਿੱਚ ਨਹੀਂ ਲਾਗੂ ਹੋਣਗੇ ਸਰ ਸਾਹਿਬ ਜਿੱਤਾ ਖਰੜਾ ਜਿਹੜਾ ਕੇਂਦਰ ਵੱਲੋਂ ਆਇਆ ਸੀਗਾ ਕਿ ਉਸ ਨੂੰ ਲੈ ਕੇ ਹਾਲਾਂਕਿ ਕਿਸਾਨਾਂ ਨਾਲ ਬਹਿਸ ਤਾਂ ਹੋ ਗਈ ਹੈ ਸਰਕਾਰ ਦੀ ਕਿ ਉਸ ਨੂੰ ਲੈ ਕੇ ਜਲਦੀ ਜਿਹੜਾ ਹੈ ਸੈਸ਼ਨ ਬੁਲਾਉਣ ਦੀ ਕੰਨੀ ਕੀਤੀ ਜਾ ਸਕਦੀ ਹੈ ਦੇਖੋ ਇਹ ਇਹ ਪਿਛਲੇ ਦਿਨਾਂ ਦੇ ਵਿੱਚ ਹੀ ਖਰੜਾ ਆਇਆ ਤੇ ਉਹਦੇ ਉੱਪਰ ਪੰਜਾਬ ਸਰਕਾਰ ਸਾਰੇ ਅਫਸਰ ਅਧਿਕਾਰੀ ਔਰ ਸਾਡੇ ਐਗਰੀਕਲਚਰ ਮਿਸਟਰ ਗੁਰਵੀਰ ਸਿੰਘ ਖੁੱਡੀਆਂ ਜੀ ਉਹ ਬੜੇ ਡਿਟੇਲ ਦੇ ਉੱਪਰ ਡਿਸਕਸ਼ਨਸ ਨੇ ਸਾਰੇ ਸਟੇਕ ਹੇਲਡਰ ਦੇ ਨਾਲ ਕਰ ਰਹੇ ਨੇ ਤੇ ਉਹਦੇ ਬਾਰੇ ਜਦੋਂ ਵੀ ਜੋ ਸਾਰੇ ਐਕਸਪੋਰਟਸ ਦੇ ਨਾਲ ਐਗਰੀਕਲਚਰ ਐਕਸਪੋਰਟਸ ਦੇ ਨਾਲ ਔਰ ਜਥੇਬੰਦੀਆਂ ਦੇ ਨਾਲ ਜੋ ਵੀ ਉਹਦਾ ਜੋ ਉਹਦਾ ਕਰਕਸ ਨਿਕਲੇਗਾ ਉਹਦੇ ਉੱਪਰ ਜੇ ਜ਼ਰੂਰਤ ਹੋਈ ਲੋੜ ਹੋਈ ਤਾਂ ਸਪੈਸ਼ਲ ਸੈਸ਼ਨ ਵੀ ਬੁਲਾਇਆ ਜਾਏਗਾ ਥੈਂਕ ਯੂ ਸੋ ਬਾਜੀ ਬਸ ਜੀ ਬਸ ਹੋ ਗਿਆ ਹੁਣ ਤੋਂ ਚਲੋ ਜੀ ਆਓ